ਆਮ ਆਦਮੀ ਪਾਰਟੀ ਦੇ ਜਿਹੜੇ ਰਾਜ ਸਭਾ ਮੈਂਬਰ ਆ, ਉਹਨਾਂ ਦੇ ਘਰ ਵੀ ਰੇਡ ਕੀਤੀ ਜਾ ਰਹੀ ਹੈ।
ਇਹ ਕੋਈ ਨਵੀਂ ਗੱਲ ਨਹੀਂ ਗੀ। ਜਿਹੜਾ ਕੰਮ ਕੇਂਦਰ ਦੀ ਸਰਕਾਰਾਂ ਕਰ ਰਹੀਆਂ ਨੇ, ਇਹਨਾਂ ਲੋਕਾਂ ਨੇ ਸਿਰਫ ਰਾਜਨੀਤੀ ਤੌਰ ਦੇ ਉੱਤੇ ਦਬਾਅ ਪਾ ਕੇ ਸਾਡੇ ਜਿਹੜੇ ਵਰਕਰਾਂ ਨੂੰ, ਸਾਡੇ ਬੰਦਿਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਇਹ ਤੋਤਾ ਤੇ ਮੈਨਾ ਤਰ੍ਹਾਂ ਉਹਨਾਂ ਨੂੰ ਯੂਜ਼ ਕਰ ਰਹੇ ਆ ਸੀਬੀਆਈ ਤੇ ਈਡੀ ਨੂੰ। ਜਿੱਡੇ ਵੱਡੇ ਦੋ ਤਿੰਨ ਕਾਰਪੋਰੇਟ ਘਰਾਣੇ ਆ, ਉਹਨਾਂ ਦੇ ਕਹੇ ਤੇ ਜੋ ਦੇਸ਼ ਦੇ ਵਿੱਚ ਇਹ ਅੱਜ ਭਾਜਪਾ ਸਰਕਾਰ ਕਰ ਰਹੀ ਆ, ਇਹ ਇਹਨਾਂ ਲਈ ਕੋਈ ਚੰਗੀ ਗੱਲ ਨਹੀਂ ਗੀ। ਲੱਭਿਆ ਇਹਨਾਂ ਨੂੰ ਕੁਝ ਹੈ ਨਹੀਂ, ਸਿਰਫ ਪ੍ਰੈਸ਼ਰ ਆ, ਮੈਂਟਲੀ ਤੌਰ ਦੇ ਉੱਤੇ ਟਾਰਚਰ ਕਰਨਾ। ਲੱਭਦਾ ਹੈ ਨਹੀਂ, ਕਿਉਂਕਿ ਸਾਡੇ ਬੰਦੇ ਤਾਂ ਪਹਿਲਾਂ ਹੀ ਲੀਗਲ ਕੰਮ ਦੇ ਵਿੱਚ ਨੇ ਜਿਹੜੇ ਵੀ ਹੈਗੇ ਆ। ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਡਾਕੇ ਮਾਰੇ ਆ, ਉਹ ਸਾਰੇ ਭਾਜਪਾ 'ਚ ਜਾ ਬੈਠੇ। ਤੇ ਜਦੋਂ ਮੋਦੀ ਦੀ ਕੁਰਸੀ ਹਿੱਲਣੀ ਆ ਤਾਂ ਇੱਕੋ ਹੀ ਸ਼ਖਸ ਆ ਜਿਹਦਾ ਨਾਮ ਆ ਅਰਵਿੰਦ ਕੇਜਰੀਵਾਲ।
ਸਤਿ ਸ਼੍ਰੀ ਅਕਾਲ ਜੀ, Rozana Spokesman ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਪਵਨ ਸਿੱਧੂ। ਸੋ ਪੰਜਾਬ ਦੇ ਵਿੱਚ ਲਗਾਤਾਰ ਈਡੀ ਦੀ ਜਿਹੜੀ ਰੇਡ ਕੀਤੀ ਜਾ ਰਹੀ ਹੈ, ਭਾਵੇਂ ਉਹ ਜਲੰਧਰ ਦੀ ਗੱਲ ਕਰ ਲਈਏ, ਭਾਵੇਂ ਚੰਡੀਗੜ੍ਹ ਦੀ ਗੱਲ ਕਰ ਲਈਏ, ਭਾਵੇਂ ਲੁਧਿਆਣੇ ਦੀ ਗੱਲ ਕਰੀਏ, ਟੋਟਲ ਜਿਹੜੀ 17 ਥਾਵਾਂ ਤੇ ਜਿਹੜੀ ਈਡੀ ਦੀ ਰੇਡ ਕੀਤੀ ਜਾ ਰਹੀ ਹੈ। ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਰਾਜ ਸਭਾ ਮੈਂਬਰ ਨੇ ਸੰਜੀਵ ਅਰੋੜਾ, ਉਹਨਾਂ ਦੇ ਘਰ ਵੀ ਰੇਡ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਸਾਡੇ ਨਾਲ ਐਮਐਲਏ ਅਸ਼ੋਕ ਪਰਾਸ਼ਰ ਪੱਪੀ ਜੀ ਮੌਜੂਦ ਨੇ, ਗੱਲਬਾਤ ਕਰ ਲੈਣੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਰਾਜ ਸਭਾ ਮੈਂਬਰ ਆ, ਉਹਨਾਂ ਦੇ ਘਰ ਵੀ ਰੇਡ ਕੀਤੀ ਜਾ ਰਹੀ ਹੈ?
ਦੇਖੋ, ਇਹ ਕੋਈ ਨਵੀਂ ਗੱਲ ਨਹੀਂ ਗੀ। ਜਿਹੜਾ ਕੰਮ ਕੇਂਦਰ ਦੀ ਸਰਕਾਰਾਂ ਕਰ ਰਹੀਆਂ ਨੇ, ਇਹ ਸਿਰਫ ਕਿਸੇ ਨੂੰ ਦਬਾਅ ਪਾ ਕੇ, ਕਿਸੇ ਨੂੰ ਡਰਾਉਣ ਲਈ, ਕਿਸੇ ਦੇ ਪ੍ਰੈਸ਼ਰ ਪਾ ਕੇ ਇਹਨਾਂ ਲੋਕਾਂ ਨੇ ਉਹ ਬੰਦੇ ਸਾਫ਼ ਕੀਤੇ ਆ ਜਿਨ੍ਹਾਂ ਨੂੰ ਪਹਿਲਾਂ ਕਹਿੰਦੇ ਸੀ ਵੀ ਇਹਨਾਂ ਨੇ ਘੁਟਾਲਾ ਕੀਤਾ ਸਾਰੇ ਦੇਸ਼ ਦਾ। ਜਦੋਂ ਭਾਜਪਾ 'ਚ ਚਲੇ ਗਿਆ, ਉਦੋਂ ਚਿੱਟਾ ਬੇਦਾਗ ਹੋ ਗਿਆ। ਇਸ ਕਰਕੇ ਇਹ ਤੋਤਾ ਮੈਨਾ ਜਿਹੜਾ ਈਡੀ ਤੇ ਸੀਬੀਆਈ ਰੱਖੀ ਹੋਈ ਆ, ਜਿੱਡੇ ਵੱਡੇ ਦੋ ਤਿੰਨ ਕਾਰਪੋਰੇਟ ਘਰਾਣੇ ਆ, ਉਹਨਾਂ ਦੇ ਕਹੇ ਤੇ ਜੋ ਦੇਸ਼ ਦੇ ਵਿੱਚ ਇਹ ਅੱਜ ਭਾਜਪਾ ਸਰਕਾਰ ਕਰ ਰਹੀ ਆ, ਇਹ ਇਹਨਾਂ ਲਈ ਕੋਈ ਚੰਗੀ ਗੱਲ ਨਹੀਂ ਗੀ। ਦੇਸ਼ ਦੇ ਵਿੱਚ ਇੱਕੋ ਗੱਲ ਦਾ ਇਹਨਾਂ ਨੂੰ ਇਸ ਗੱਲ ਦਾ ਸੰਦੇਸ਼ ਆ ਭਾਜਪਾ ਨੂੰ ਕਿ ਜਦੋਂ ਮੋਦੀ ਦੀ ਕੁਰਸੀ ਹਿੱਲਣੀ ਆ ਤਾਂ ਇੱਕੋ ਹੀ ਸ਼ਖਸ ਆ ਜਿਹਦਾ ਨਾਮ ਆ ਅਰਵਿੰਦ ਕੇਜਰੀਵਾਲ। ਉਹਦੇ ਤੋਂ ਡਰਦੇ ਮਾਰੇ ਹੁਣ ਸਾਡੀ ਆਮ ਆਦਮੀ ਪਾਰਟੀ ਦੇ ਜਿਹੜੇ ਵੀ ਬਿਜ਼ਨਸ ਕਰਨਾ ਕੋਈ ਮਾੜੀ ਗੱਲ ਨਹੀਂ ਗੀ, ਬਿਜ਼ਨਸਮੈਨ ਬੰਦੇ ਆ, ਉਹ ਟੈਕਸ ਭਰਦੇ ਆ, ਟੈਕਸ ਪੇਡ ਨੇ। ਇਹਨਾਂ ਲੋਕਾਂ ਨੇ ਸਿਰਫ ਰਾਜਨੀਤੀ ਤੌਰ ਦੇ ਉੱਤੇ ਦਬਾਅ ਪਾ ਕੇ ਸਾਡੇ ਜਿਹੜੇ ਵਰਕਰਾਂ ਨੂੰ, ਸਾਡੇ ਬੰਦਿਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਇਹ ਤੋਤਾ ਤੇ ਮੈਨਾ ਤਰ੍ਹਾਂ ਉਹਨਾਂ ਨੂੰ ਯੂਜ਼ ਕਰ ਰਹੇ ਆ ਸੀਬੀਆਈ ਤੇ ਈਡੀ ਨੂੰ। ਇਹ ਭਾਜਪਾ ਲਈ ਚੰਗੀ ਗੱਲ ਨਹੀਂ।
ਜਿਸ ਤਰ੍ਹਾਂ ਤੁਸੀਂ ਤੋਤਾ ਮੈਨਾ ਦੀ ਗੱਲ ਕੀਤੀ ਹੈ, ਤਾਂ ਮਨੀਸ਼ ਸਿਸੋਦੀਆ ਦਾ ਵੀ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਜਿਹੜੀ ਇੱਕ ਏਜੰਸੀਆਂ ਨੇ, ਭਾਵੇਂ ਕੇਂਦਰ ਸਰਕਾਰ ਦੀ ਗੱਲ ਕਰ ਲਈਏ, ਤਾਂ ਉਹਨਾਂ ਨੇ ਜਿਹੜੇ ਤੋਤਾ ਮੈਨਾ ਸਵੇਰ ਤੋਂ ਹੀ ਖੁੱਲ੍ਹੇ ਛੱਡਤੇ ਨੇ। ਲਗਾਤਾਰ ਜਿਹੜੀ ਸੰਜੇ ਸਿੰਘ ਦੇ ਘਰੇ ਵੀ ਰੇਡ ਹੋਈ ਸੀ, ਉਹਨਾਂ ਨੇ ਕਿਹਾ ਕਿ ਮੇਰੇ ਘਰ ਦੇ ਵਿੱਚ ਵੀ ਰੇਡ ਹੋਈ ਸੀ। ਤਾਂ ਉਹ ਪਿਛਲੇ 2 ਸਾਲ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਵੀ ਰੇਡ ਹੋਈ ਸੀ। ਕੀ ਕਹਿਣਾ ਚਾਹੋਗੇ?
ਦੇਖੋ, ਲੱਭਿਆ ਇਹਨਾਂ ਨੂੰ ਕੁਛ ਹੈ ਨਹੀਂ, ਸਿਰਫ ਪ੍ਰੈਸ਼ਰ ਆ, ਮੈਂਟਲੀ ਤੌਰ ਦੇ ਉੱਤੇ ਟਾਰਚਰ ਕਰਨਾ। ਲੱਭਦਾ ਹੈ ਨਹੀਂ, ਕਿਉਂਕਿ ਸਾਡੇ ਬੰਦੇ ਤਾਂ ਪਹਿਲਾਂ ਹੀ ਲੀਗਲ ਕੰਮ ਦੇ ਵਿੱਚ ਨੇ ਜਿਹੜੇ ਵੀ ਹੈਗੇ ਆ, ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਡਾਕੇ ਮਾਰੇ ਆ ਉਹ ਸਾਰੇ ਭਾਜਪਾ 'ਚ ਜਾ ਬੈਠੇ, ਜਿਨ੍ਹਾਂ ਨੇ ਆਮ ਲੋਕਾਂ ਦੀ ਸੇਵਾ ਕਰ ਰਹੇ ਆ ਅੱਜ ਉਹਨਾਂ ਨੂੰ ਅੰਡਰ ਪ੍ਰੈਸ਼ਰ ਕਰਕੇ ਆਪਣੇ ਵੱਲ ਲਿਆਉਣ ਨੂੰ ਫਿਰਦੇ ਆ। ਪਰ ਇਹ ਤਾਨਾਸ਼ਾਹੀ ਦੀ ਰਾਜਨੀਤੀ ਜ਼ਿਆਦਾ ਲੰਬੀ ਨਹੀਂ ਚੱਲਦੀ ਹੁੰਦੀ। ਮੋਦੀ ਸਾਹਿਬ ਦਾ ਹੁਣ ਤੁਸੀਂ ਹਰਿਆਣੇ 'ਚ ਦੇਖ ਲਿਓ, ਜੰਮੂ ਕਸ਼ਮੀਰ 'ਚ ਦੇਖ ਲਿਓ, ਇਹਨਾਂ ਲੋਕਾਂ ਦਾ ਮਨ ਉੱਠ ਗਿਆ ਇਹਨਾਂ ਲੋਕਾਂ ਤੋਂ। ਇਸ ਕਰਕੇ ਇਹਨਾਂ ਨੂੰ ਹੌਲੀ ਹੌਲੀ ਇਸ ਗੱਲ ਦਾ ਵੀ ਸੰਦੇਸ਼ ਆ ਜਾਣਾ ਵੀ ਲੋਕਾਂ ਨੇ 140 ਕਰੋੜ ਲੋਕਾਂ ਨੇ ਜਿਨ੍ਹਾਂ ਨੇ ਬਣਾਇਆ ਵਾ, ਉਹਨਾਂ ਨੇ ਹੀ ਇਹਨਾਂ ਨੂੰ ਇਸ ਕੰਮ ਤੋਂ ਥੱਲੇ ਲਾਉਣਾ ਹੁਣ।
ਜਿਸ ਤਰ੍ਹਾਂ ਤੁਸੀਂ ਰਾਜਨੀਤੀ ਦੀ ਗੱਲ ਕੀਤੀ ਹੈ, ਰਾਜਨੀਤੀ ਤਾਂ ਇੱਕ ਪਾਸੇ, ਜੇਕਰ ਆਪਾਂ ਗੱਲ ਕਰੀਏ ਤਾਂ ਵੱਡੇ ਬਿਜ਼ਨਸਮੈਨ ਜਿਹੜੇ ਆ ਉਹਨਾਂ ਦੇ ਘਰ ਲਗਾਤਾਰ ਜਿਹੜੀ ਰੇਡ ਕੀਤੀ ਜਾ ਰਹੀ ਹੈ।
ਨਹੀਂ, ਉਹ ਆਪਣੇ ਕਾਰਪੋਰੇਟ ਘਰਾਣਿਆਂ ਦਾ ਜਿਨ੍ਹਾਂ ਦਾ ਲੱਖਾਂ ਰੁਪਈਆ ਕਰਜ਼ਾ ਮਾਫ ਕੀਤਾ, ਆਮ ਬੰਦੇ ਦਾ ਤਾਂ ਲੱਖ 2 ਲੱਖ ਰੁਪਈਆ ਵੀ ਮਾਫ ਨਹੀਂ ਕੀਤਾ, ਉਹਨਾਂ ਦੇ ਘਰਾਂ ਨੂੰ ਬੈਂਕਾਂ ਨੂੰ ਡਾਇਰੈਕਸ਼ਨਾਂ ਦੇ ਕੇ ਤਾਲੇ ਲਵਾ ਰਹੇ ਆ। ਜਿਹੜੇ ਕਾਰਪੋਰੇਟ ਘਰਾਣੇ ਆ ਦੋ ਤਿੰਨ, ਉਹਨਾਂ ਦੇ ਘਰਾਂ ਨੂੰ ਤਾਲੇ ਲਵਾਉਣ, ਉਹਨਾਂ ਦੇ ਕਰਜ਼ੇ ਕਿਉਂ ਮਾਫ ਹੋ ਰਹੇ ਆ? ਇਹ ਅੱਜ ਦੇਸ਼ ਪੁੱਛਣਾ ਚਾਹੁੰਦਾ ਇਹਦੇ ਤੋਂ, ਮੋਦੀ ਤੋਂ।
ਸੋ ਮਨੀਸ਼ ਸਿਸੋਦੀਆ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਲਗਾਤਾਰ ਜਿਹੜੀ ਰੇਡ ਕੀਤੀ ਜਾ ਰਹੀ ਹੈ, ਆਮ ਆਦਮੀ ਪਾਰਟੀ ਨੂੰ ਤੋੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਰ ਆਮ ਆਦਮੀ ਪਾਰਟੀ ਟੁੱਟਣ ਵਾਲੀ ਨਹੀਂ ਹੈ।
ਦੇਖੋ, ਸਾਲ ਦੋ ਦੋ ਸਾਲ ਇਹਨਾਂ ਨੇ ਅੰਦਰ ਰੱਖ ਕੇ ਦੇਖ ਲਿਆ ਮਨੀਸ਼ ਸਿਸੋਦੀਆ ਨੂੰ, ਇੱਕ ਪੈਸੇ ਦਾ ਝੁਕਾ ਨਹੀਂ ਸਕੇ, ਸਗੋਂ ਉਹ ਇਸ ਗੱਲ ਦਾ ਡਬਲ ਹੋ ਕੇ ਇਹਨਾਂ ਨੂੰ ਜਵਾਬ ਦੇ ਰਹੇ। ਅੱਜ ਉਹਨਾਂ ਦੀਆਂ ਗੱਲਾਂ ਦਾ ਜਵਾਬ ਨਹੀਂ। ਜਿਹਨੇ ਸਕੂਲ ਚੰਗੇ ਬਣਾਏ, ਜਿਹਨੇ ਗਰੀਬਾਂ ਨੂੰ ਬਿਜਲੀ ਦਿੱਤੀ, ਉਹਨਾਂ ਲੋਕਾਂ ਦੀ ਤਕਲੀਫ ਆ ਇਹਨਾਂ ਨੂੰ, ਕੰਮ ਕਰਨ ਵਾਲਿਆਂ ਦੀ ਤਕਲੀਫ ਆ, ਵਿਹਲਿਆਂ ਦੀ ਤਕਲੀਫ ਨਹੀਂ।
ਗੱਲਬਾਤ ਕੀਤੀ ਅਸ਼ੋਕ ਪਰਾਸ਼ਰ ਪੱਪੀ ਜੀ ਨਾਲ ਗੱਲਬਾਤ ਕੀਤੀ ਐਮਐਲਏ ਨੇ, ਜੋ ਕਿ ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਆ ਰੇਡ ਕੀਤੀ ਜਾ ਰਹੀ ਹੈ ਔਰ ਦੇਖਣਾ ਹੁਣ ਇਹ ਹੋਵੇਗਾ ਕਿ ਐਮਐਲਏ ਸਾਹਿਬ ਨਾਲ ਵੀ ਗੱਲਬਾਤ ਕੀਤੀ ਕਿ ਉਹਨਾਂ ਵੱਲੋਂ ਵੀ ਜਿਹੜੀ ਇਹ ਗੱਲ ਆਖੀ ਜਾ ਰਹੀ ਹੈ, ਭਾਵੇਂ ਮਨੀਸ਼ ਸਿਸੋਦੀਆ ਦੀ ਗੱਲ ਕਰੀਏ ਕਿ ਰੇਡ ਭਾਵੇਂ ਜਿੰਨੀ ਮਰਜ਼ੀ ਹੋਵੇ ਪਰ ਆਮ ਆਦਮੀ ਪਾਰਟੀ ਜਿਹੜੀ ਹੈ ਟੁੱਟਣ ਵਾਲੀ ਨਹੀਂ ਹੈ। Rozana Spokesman ਦੇ ਨਾਲ ਪਵਨ ਸਿੱਧੂ।